ਸਾਰੇ ਕਹਿੰਦੇ ਵੀ ਤੁਹਾਡੇ ਘਰ ਵਰਗਾ ਘਰ ਨਹੀਂ ਹੈ ਪਿੰਡ 'ਚ ਵੀ।
ਠੀਕ ਆ, ਘਰ ਮਕਾਨ ਤਾਂ ਯਾਰ ਹੁਣ ਵੀ ਬਹੁਤ ਸੋਹਣਾ ਪਿਆ।
60 ਸਾਲ ਹੋ ਗਏ।
60 ਸਾਲ।
ਹਾਂ।
ਚੁਬਾਰਾ ਪਿੱਛੋਂ ਪਾਇਆ ਤੀ ਆਹ ਡਾਟਾਂ?
ਹਾਂ, ਇਹ ਥੋੜ੍ਹਾ ਜਿਹਾ ਬਾਅਦ ਚ ਪਾਇਆ।
ਅੱਛਾ, ਤੇ ਇਹ ਕਿੰਨੇ ਕੁ ਟਾਈਮ ਬਾਅਦੋਂ?
ਉਦੋਂ 4-5
ਸਤਿ ਸ੍ਰੀ ਅਕਾਲ ਜੀ। ਜਿਹੜਾ ਤੁਸੀਂ ਆਹ ਮਕਾਨ ਵੇਖ ਰਹੇ ਹੋ ਨਾ ਜੀ, ਇਹਦੇ ਵਿੱਚ ਹੀ ਆਪਣਾ ਬਚਪਨ ਗੁਜ਼ਰਿਆ ਸੀ। ਤੇ ਜਿਹੜਾ ਚੁਬਾਰਾ 1970 ਦੇ ਵਿੱਚ ਪਿਆ ਹੋਇਆ, ਸੰਨ ਦੇ ਵਿੱਚ। ਤੇ ਜਿਹੜਾ ਬਾਈ ਨਾ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਇਹ ਮਕਾਨ ਮਾਲਕ ਸਰਦਾਰ ਸਰਜੀਤ ਸਿੰਘ ਦੇ ਨਾਂ ਤੇ, ਸਾਡੇ ਬਾਬਾ ਜੀ ਦੇ ਨਾਂ ਤੇ ਸੀ ਇਹ। ਤੇ ਪਹਿਲਾਂ ਵਾਲੀਆਂ ਤੁਹਾਨੂੰ ਜਾਲੀਆਂ ਜੂਲੀਆਂ, ਅੱਜ ਨਾ ਇਹਨੂੰ ਢਾਉਣ ਲੱਗੇ ਨੇ, ਕਿਉਂਕਿ ਭਾਈ ਨਵੀਂ ਪੀੜ੍ਹੀ ਕਹਿੰਦੀ ਫਿਰ ਮੈਂ ਵੀ ਆਪਾਂ ਕੋਠੀ ਬਣਾਉਣੀ ਆ। ਚਲੋ ਹੱਕ ਵੀ ਆ ਬਾਈ, ਕਿਉਂਕਿ ਟ੍ਰੈਂਡ ਚੱਲਦਾ, ਕੋਈ ਇਹ ਉੱਚੇ ਨਹੀਂ ਤੇ ਹੋਏ ਜਾਂ ਕੋਈ ਨੀਵਾਂ ਨਹੀਂ ਤੇ ਹੋਇਆ। ਤੇ ਤੁਹਾਨੂੰ ਨਾ ਜਿਹੜੀ ਇਹਦੇ ਵਿੱਚ ਮੈਂ ਖਾਸੀਅਤ ਦਿਖਾਉਣਾ, ਇੱਕ ਅੰਦਰਲੀ ਦਿਖਾਉਣਾ ਬਾਈ, ਇਹਦੇ ਅੰਦਰ ਨਾ ਡਾਟ ਜੁੜੀ ਹੋਈ ਆ। ਮੈਂ ਆਪਦੇ ਚਾਚਾ ਜੀ ਨਾਲ ਗੱਲ ਵੀ ਤੁਹਾਡੀ ਕਰਾਊਂ। ਤੇ ਜਿਹੜੀ ਇਹ ਡਾਟ ਜੁੜੀ ਹੋਈ ਹੈ ਨਾ, ਤੁਸੀਂ ਅੰਦਰ ਦੇਖੋਗੇ, ਉਹੋ ਜਿਹੀ ਪਈ ਆ। ਘੱਟੋ ਘੱਟ ਇਹ ਨਾ ਜੀ ਇਹਨੂੰ 1970 ਦੇ ਵਿੱਚ 55 ਕੁ ਸਾਲ ਹੋ ਗਏ ਲਗਭਗ। ਤੇ ਤੁਸੀਂ ਆਹ ਡਾਟ ਦੇਖੋਗੇ ਨਾ ਮਕਾਨ ਦੀ, ਉਹੋ ਜਿਹੀ ਪਈ ਆ ਇਹ ਬਿਲਕੁਲ। ਤੇ ਅੰਦਰੋਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਬਾਈ। ਪਹਿਲਾਂ ਜਿਹੜੇ ਬਜ਼ੁਰਗ ਸੀ, ਆਹ ਸਰਬੱਤੀਆਂ ਹੁੰਦੀਆਂ ਸੀ। ਆਹ ਸਰਬੱਤੀਆਂ ਹੁੰਦੀਆਂ ਸੀ ਬਾਈ ਜੀ। ਤੇ ਇੱਥੇ ਬੁਖਾਰੀ ਹੁੰਦੀ ਸੀ। ਬੁਖਾਰੀਆਂ ਬਾਈ ਜੀ, ਜਿੱਥੇ ਕਣਕ ਸਾਂਭੀ ਜਾਂਦੀ ਸੀ। ਘੱਟੋ ਘੱਟ ਇਹ ਮਕਾਨ ਦੇ ਵਿੱਚ 52 ਜੀ ਹੁੰਦੇ ਸੀ। ਤੇ ਅੰਦਰੋਂ ਮੈਂ ਤੁਹਾਨੂੰ ਦਿਖਾ ਦਿੰਦਾ ਬਾਈ, ਬਹੁਤ ਸੋਹਣੇ ਨਾ ਲੱਕੜ ਵਾਲਾ ਪਾਇਆ ਹੋਇਆ ਸੀ ਇਹਦੇ ਉੱਪਰ। ਤੇ ਸਤੀਰੀਆਂ ਜਿਹੜੀਆਂ ਅਸੀਂ ਚੀਲ ਦੀਆਂ ਲੱਭਦੇ ਫਿਰਦੇ ਹੁੰਦੇ ਆ, ਉਹ ਨੇ। ਤੇ ਵਿਚਾਲੇ ਗਾਡਰ। ਆਪਣਾ ਵੀ ਬਾਈ ਬਚਪਨ ਇੱਥੇ ਹੀ ਗੁਜ਼ਰਿਆ। ਤੁਹਾਨੂੰ ਮੈਂ ਇੱਕ, ਆਪਾਂ ਨੂੰ ਇੱਧਰਲੇ ਪਾਸੇ ਜਦੋਂ ਅਸੀਂ ਅੱਡ ਹੋਏ ਤਾਂ ਸਾਨੂੰ ਇੱਧਰਲੀ ਸਾਈਡ ਆਈ ਹੋਈ ਸੀ। ਤੇ ਆਹ ਸੀ ਬਾਈ ਉਹ ਅੰਦਰੋਂ ਇੱਧਰਲੀ। ਤੇ ਆਹ ਬੈਠਕ ਕੱਢੀਆਂ ਹੁੰਦੀਆਂ ਸੀ, ਇੱਥੇ ਗੁਜ਼ਰਿਆ ਬਾਈ ਆਪਣਾ। ਤੇ ਆਹ, ਤੇ ਆਜੋ ਆਪਾਂ ਮਕਾਨ ਮਾਲਕ ਨਾਲ ਗੱਲ ਕਰਦੇ ਹਾਂ, ਜਿਹੜਾ ਮੇਰਾ ਚਾਚਾ ਜੀ ਰਹਿੰਦਾ, ਵੀ ਕਿੰਨੇ ਕੁ ਪਾਇਆ ਹੋਇਆ ਤੁਸੀਂ ਇਹ?
ਇਹ ਤਾਂ ਜੀ 60 ਸਾਲ ਹੋ ਗਏ।
60 ਸਾਲ।
ਹਾਂ।
ਚੁਬਾਰਾ ਪਿੱਛੋਂ ਪਾਇਆ ਤੀ ਆਹ ਡਾਟਾਂ?
ਹਾਂ, ਇਹ ਥੋੜ੍ਹਾ ਜਿਹਾ ਬਾਅਦ ਚ ਪਾਇਆ।
ਅੱਛਾ, ਤੇ ਇਹ ਕਿੰਨੇ ਕੁ ਟਾਈਮ ਬਾਅਦੋਂ?
ਉਦੋਂ 4-5 ਸਾਲਾਂ ਦਾ ਫਰਕ ਆ।
ਠੀਕ ਆ। ਤੇ ਉਦੋਂ ਫਿਰ ਇਹਦੀ ਚੁਬਾਰੇ ਦੀ ਕਿੰਨੀ ਕੁ ਚੜ੍ਹਾਈ ਸੀ ਪਿੰਡ ਦੇ ਵਿੱਚ?
ਪੂਰੀ ਚੜ੍ਹਾਈ ਸੀ, ਸਾਰੇ ਪਿੰਡ 'ਚ ਹਵੇਲੀ ਇਹੀ ਸੀ ਆਪਣੀ।
ਅੱਛਾ।
ਹਾਂ।
ਉਦੋਂ ਹਵੇਲੀ ਕਹਿੰਦੇ ਸੀ ਇਹਨੂੰ।
ਹਾਂ, ਸਾਰੇ ਕਹਿੰਦੇ ਵੀ ਤੁਹਾਡੇ ਘਰ ਵਰਗਾ ਘਰ ਨਹੀਂ ਹੈ ਪਿੰਡ 'ਚ ਵੀ।
ਠੀਕ ਆ, ਘਰ ਮਕਾਨ ਤਾਂ ਯਾਰ ਹੁਣ ਵੀ ਬਹੁਤ ਸੋਹਣਾ ਪਿਆ ਇਹ। ਤੇ ਜਿਹੜੀ ਆਹ ਇੱਟ ਸੀ ਨਾ ਚੁਬਾਰੇ ਤੇ ਤਾਂਹਾਂ, ਬਾਬੇ ਤੋਂ ਆਪਾਂ ਗੱਲਾਂ ਸੁਣਦੇ ਹੁੰਦੇ ਸੀ, ਤੇ ਕਿਹੜਾ ਪਹੁੰਚਾਉਂਦਾ ਹੁੰਦਾ ਸੀ ਤਾਂਹਾਂ ਮਿਸਤਰੀ ਕੋਲ ਇੱਟ?
ਗਿਆਨ।
ਗਿਆਨ ਹੈ। ਅੱਛਾ, ਉਦੋਂ ਬਾਈ ਇੰਨੇ ਇੰਨੇ ਤਕੜੇ ਯੋਧੇ ਹੁੰਦੇ ਸੀ। ਕਿਉਂ ਮੁੰਡੇ, ਪਹੁੰਚਾ ਦੇਂਗਾ ਇੱਟ ਤਾਂ ਹੁਣ?
ਕੱਲਾ ਇੱਟ ਫੜਾਉਂਦਾ ਰਿਹਾ ਉਹ।
ਨਹੀਂ, ਹੁਣ ਨਹੀਂ ਪਹੁੰਚਾਈ ਜਾਂਦੀ ਕਿਸੇ।
ਟਰਾਈ ਕਰਕੇ ਦੇਖਾਂ ਹੋ ਪਈ ਇੱਟ ਤਾਂ।
ਨਹੀਂ।
ਚੱਲ ਕੋਈ ਨਾ, ਤੋੜਨਾ ਤਾਂ ਹੈਗੀ ਆ, ਦੇਖ ਤਾਂ ਲੈ।
ਨਹੀਂ, ਨਹੀਂ,
ਇੱਧਰਲੀ ਸਾਈਡ ਦੇਖ ਤਾਂ ਲੈ। ਹੈਂ?
ਹਾਂ।
ਮੈਂ
ਹੁਣ ਨਹੀਂ ਕੋਈ ਚੜ੍ਹਾ ਸਕਦਾ, ਹੁਣ ਕਿਹੜਾ ਚੜ੍ਹਾ ਦੂ ਭੈਣ ਦੀ, ਉੱਠ ਕੇ ਤਾਂ ਮਸਾਂ ਖੜੇ ਹੁੰਦੇ ਨੇ।
ਹਾਂ ਮਾਸੀ, ਨਾ ਗਿਆਨ
ਇਹ ਜਗ੍ਹਾ ਆਪਾਂ ਢਾਹ ਰਹੇ ਹਾਂ।
ਅੱਛਾ।
ਠੇਕੇਦਾਰ।
ਤੇ ਉਹ ਜਦੋਂ ਤੁਸੀਂ ਢਾਈ ਨਾ ਇਹਦੀ ਡਾਟ, ਉਹਦੇ ਵਿੱਚ ਦੇਖੋ ਵੀ ਕੀ ਕੁਛ ਪਾਇਆ ਹੋਇਆ, ਜਿਹੜੀ ਇੰਨੀ ਸੋਹਣੀ ਪਈ ਆ ਹਜੇ। ਉਹਨੂੰ ਘੱਟੋ ਘੱਟ 60 ਸਾਲ ਹੋ ਗਏ।
ਗੱਲ, ਉਹਨੂੰ ਪਾਣੀ ਦੀ ਤਿਮਕ ਨਹੀਂ ਲੱਗੀ, ਤਾਂ ਵਧੀਆ ਪਈ।
ਨਹੀਂ, ਥਿਮਕਣੀ ਦਾ ਬੇਸ਼ੱਕ ਕਿੰਨੀ ਆ ਨਾ, ਉਹਦੇ ਵਿੱਚ ਕੁਛ ਤਾਂ ਖਾਸੀਅਤ ਹੋਊਗੀ ਨਾ ਜਿਹੜੀ ਪੁਰਾਣੇ।
ਸੀਮੈਂਟ ਤਾਂ ਵਧੀਆ ਸੀ ਪਹਿਲਾਂ ਵਾਲੇ।
ਹਾਂ, ਹੋ ਸਕਦਾ।
ਤਾਂ ਫਰਕ ਹੈ।
ਹੋ ਸਕਦਾ ਤਾਂ ਰੋੜੀ ਕੁੱਟ ਕੇ ਬਣਾਈ ਹੋਵੇ।
ਹਾਂ।
ਤੇ
ਰੋੜੀ ਨਹੀਂ, ਉਹ ਇੱਟ ਨਿਕਲੂਗੀ।
ਠੀਕ ਆ।
ਇੱਟ ਮੰਨ ਲਾ ਵੀ ਜਾਂ ਸਾਫ਼ ਇੱਟ ਹੁੰਦੀ ਆ।
ਠੀਕ ਆ।
ਹਾਂ, ਇੱਟਾਂ ਨਿਕਲਣਗੀਆਂ।
ਹਾਂ, ਚਲੋ ਮੈਂ ਉਹ ਵੀ ਸ਼ਾਟ ਲਾਉਂਗਾ ਜੀ ਵਿੱਚੋਂ।
ਹਾਂ।
ਜਿਹੜਾ ਜਿਹੜਾ ਕੁਛ
ਜਿੱਦੇ ਆਪਾਂ ਢਾਹੀ ਉੱਦੇ ਆਇਓ ਤੁਸੀਂ।
ਕੋਈ ਗੱਲ ਨਹੀਂ।
ਵਲੌਗ ਬਣਾਇਓ ਉੱਦੇ।
ਹਾਂ, ਤੇ ਆਹ ਤੁਹਾਨੂੰ ਮੈਂ ਦੁਬਾਰਾ ਫੇਰ ਮਕਾਨ ਦਿਖਾ ਰਿਹਾ ਜੀ। ਇਹ ਉੱਪਰ ਪਹਿਲਾਂ ਕੁੱਤੇ ਲਾਏ ਹੋਏ ਸੀ। ਇਸ ਤਰ੍ਹਾਂ ਦਾ ਬਈ ਇਹ ਮਕਾਨ ਸੀ। ਹਜੇ ਵੀ ਬਾਈ ਮਕਾਨ ਤਿਉਂ ਦਾ ਤਿਉਂ ਪਿਆ।